3 ਦਿਨ ਪਹਿਲੋਂ ਅਸੀਂ ਇੱਥੋਂ ਜਿੱਦਣ ਲੰਘੇ ਆ, ਉਸ ਦਿਨ ਚਲੋ ਮਹਿਸੂਸ ਕੀਤਾ ਇਸ ਗੱਲ ਨੂੰ, ਸਾਰੇ ਵੀਰ ਹੀ ਮਹਿਸੂਸ ਕਰਦੇ ਹੋਣਗੇ, ਮੈਂ ਇਕੱਲਾ ਨਹੀਂ, ਮੈਂ ਤਾਂ ਛੋਟਾ ਤੁਹਾਡੇ ਨਾਲੋਂ, ਤੁਸੀਂ ਸਾਰੇ ਮਹਿਸੂਸ ਕਰਦੇ ਹੋਵੋਗੇ ਇਸ ਗੱਲ ਨੂੰ ਕਿ ਆਪਣੀਆਂ ਬਾਈ ਸਾਰੀਆਂ ਜਿੰਨੇ ਵੀ ਆਪਣੇ ਘਰਾਂ ਦੇ ਮੂਹਰੇ ਗਲੀਆਂ, ਨਾਲੀਆਂ ਜਾਂ ਆਪਣੇ ਘਰਾਂ ਦੇ ਵਿੱਚ ਲਾਅਨ ਬਣੇ ਆ, ਉਹ ਸਾਰਾ ਕੁਝ ਤਾਂ ਆਪਾਂ ਸੈੱਟ ਬਣਾ ਲਿਆ, ਬੜਾ ਸੋਹਣਾ ਬਣਾਈ ਬੈਠੇ ਆ। ਸਰਕਾਰੀ ਚੀਜ਼ਾਂ ਵੀ ਹਰੇਕ ਦੀਆਂ ਪਹੀਆਂ ਜਿਹੜੀਆਂ ਖੇਤਾਂ 'ਚੋਂ ਵੀ ਜਾਂਦੀਆਂ, ਇੰਟਰਲੌਕ ਟਾਈਲਾਂ ਲੱਗੀਆਂ, ਸੜਕਾਂ ਬਣੀਆਂ। ਜਿਹੜੀ ਆਪਣੇ ਬਾਪੂ ਦੇ ਘਰ ਨੂੰ ਸੜਕ ਆਉਂਦੀ ਆ, ਉਹ ਸਾਰੀ ਟੁੱਟੀ ਪਈ। ਉਹਦੇ ਵੱਲ ਕਿਸੇ, ਚਲੋ ਇਹ ਆ ਕਿ ਧਿਆਨ ਇਹ ਨਹੀਂ ਕਿ ਗਿਆ ਨਹੀਂ ਹੋਊਗਾ, ਪਰ ਇਹ ਆ ਵੀ ਸ਼ਾਇਦ ਸੋਚਣ ਦਾ ਸਬੱਬ ਨਾ ਬਣਿਆ ਹੋਵੇ। ਮੈਂ ਤਾਂ ਸਿਰਫ ਇੱਕ ਇਹ ਸਾਰੇ ਵੀਰਾਂ ਨੂੰ ਬੇਨਤੀ ਤਾਂ ਕੀਤੀ ਸੀ ਕੱਲ੍ਹ ਵੀ ਜੇ ਆਪਾਂ ਉਹ ਜਿਹੜੀ ਸੜਕ ਆ ਉਹਦਾ ਆਪਾਂ ਪੈਚ ਵਰਕ ਕਰਾ ਲਈਏ। ਕੱਲ੍ਹ ਠੇਕੇਦਾਰ ਨੂੰ ਸੱਦਿਆ ਸੀ, ਉਹਨੇ ਇਹ ਦੱਸਿਆ ਵੀ 6 ਕੁ ਟਰੱਕ ਜਿਹੜੇ ਮਿਕਸਚਰ ਪੈਣਾ ਹੈ, 6 ਟਰੱਕ ਉਹਦੇ ਮੈਕਸੀਮਮ ਲੱਗਣੇ ਆ ਇੱਥੇ। ਤੇ ਜੇ ਆਪਾਂ ਉਹ ਸਾਰੇ ਨੂੰ ਸੰਗਤ ਦੇ ਸਿਰ ਤੇ, ਸੰਗਤ ਦੇ ਸਹਿਯੋਗ ਨਾਲ ਬਣਾ ਲਈਏ ਤੇ 1 ਮਿੰਟ ਦਾ ਕੰਮ ਹੈ। ਜੇ ਆਪਾਂ ਉਹ ਚੀਜ਼ ਪ੍ਰਸ਼ਾਸਨ ਤੇ ਛੱਡੀ ਰੱਖੀ ਕਿ ਪ੍ਰਸ਼ਾਸਨ ਕਰ ਦੂਗਾ, ਹੋ ਸਕਦਾ ਪਾਸ ਕਰਦਿਆਂ ਕਰਦਿਆਂ ਆਪਾਂ ਨੂੰ 6 ਮਹੀਨੇ ਲੰਘ ਜਾਣ। ਤੇ ਜੇ 6 ਮਹੀਨੇ ਆਪਾਂ ਇਹੀ ਸੜਕ ਜਿਹੜੀ ਆਪਣੇ ਇਤਿਹਾਸਕ ਸਥਾਨ ਨੂੰ ਆਉਂਦੀ ਹੈ, ਇਹ ਇਦਾਂ ਹੀ ਛੱਡਣੀ ਆ, ਤੇ ਫਿਰ ਆਪਣੇ ਵਾਸਤੇ ਬਹੁਤ ਸ਼ਰਮ ਦੀ ਗੱਲ ਹੈ। ਤੇ ਜੇ ਮੇਰੇ ਵੀਰ, ਕਿਸੇ ਵੀਰ ਨੇ ਕੋਈ ਵਿਚਾਰ ਦੇਣਾ ਹੈ ਜਾਂ ਕਿਸੇ ਦੇ ਹੋਰ ਕੋਈ ਰਾਏ ਆ ਕਿਸੇ ਵੀ ਤਰੀਕੇ ਦੀ, ਤੇ ਉਹ ਮੇਰਾ ਵੀਰ ਖੜ੍ਹਾ ਹੋ ਕੇ ਉਹ ਰਾਏ ਦੇ ਸਕਦਾ, ਕਿਉਂਕਿ ਮੈਂ ਇਹ ਸੋਚਦਾ ਕਿ ਆਪਾਂ ਇਹਦਾ ਇੱਕ ਵਾਰੀ ਪੈਚ ਵਰਕ ਕਰਾ ਲਈਏ। ਜੇ ਪਾਣੀ ਦੀ ਨਿਕਾਸੀ ਦਾ ਕੋਈ ਕੰਮ ਹਲੇ ਨਹੀਂ ਬਣਦਾ ਤੇ 6 ਮਹੀਨੇ, 1 ਸਾਲ ਇਹ ਪੈਚ ਵਰਕ ਖਰਾਬ ਤਾਂ ਨਹੀਂ ਹੋਣਗੇ? ਓਨਾ ਚਿਰ ਜਿਹੜੀ ਸੰਗਤ ਜਾਂਦੀ ਆ ਜਾਂ ਸੁਬਾਹ ਸੰਗਤ ਗੁਰੂ ਘਰ ਆਉਂਦੀ ਆ ਜਾਂ ਲੰਘਦੇ ਟੱਪਦੇ ਆਪਣੇ ਵਹੀਕਲ ਲੰਘਦੇ ਆ, ਉਹ ਕਮ ਸੇ ਕਮ ਖਰਾਬ ਹੋਣੋਂ ਬਚ ਜਾਣਗੇ। ਬਾਕੀ ਜੇ ਕਿਸੇ ਹੋਰ ਕਿਸੇ ਵੀਰ ਦਾ ਕੋਈ ਵਿਚਾਰ ਆ ਤੇ ਉਹ ਖੜ੍ਹਾ ਹੋ ਕੇ ਵਿਚਾਰ ਆਪਦਾ ਦੇ ਸਕਦਾ।